News18 punjab ਪਹਿਲੇ ਦਿਨ ਤੋਂ ਹੜ੍ਹਾਂ ਦੇ ਨਾਲ ਜੁੜੀ ਹਰ ਇੱਕ ਜਾਣਕਾਰੀ ਲੋਕਾਂ ਤੱਕ ਪਹੁੰਚਾ ਰਿਹਾ, ਆਪਣੇ ਦਰਸ਼ਕਾਂ ਨੂੰ ਔਰ ਸਰਕਾਰ ਨੂੰ ਇੱਕ ਇੱਕ ਜਾਣਕਾਰੀ ਦੇ ਰਿਹਾ। ਤਾਂ ਅੱਜ ਮੈਂ ਪਹੁੰਚਿਆ ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚੱਕ ਦੇ ਵਿੱਚ, ਕਿਉਂਕਿ ਜਦੋਂ ਹੜ੍ਹਾਂ ਦਾ ਜ਼ਿਕਰ ਆਉਂਦਾ ਹੈ ਤਾਂ ਬਹੁਤ ਸਾਰੀ ਬਰਬਾਦੀ ਦੀਆਂ ਤਸਵੀਰਾਂ ਜ਼ਿਹਨ ਦੇ ਵਿੱਚ ਆਉਂਦੀਆਂ ਨੇ, ਪਰ ਇਸ ਵੇਲੇ ਆਖਿਰਕਾਰ ਗਰਾਊਂਡ ਜ਼ੀਰੋ ਤੇ ਹਾਲਾਤ ਕੀ ਨੇ? ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਆਪਣੇ ਪੈਰਾਂ ਤੋਂ ਕਰਦਾ, ਕਿਉਂਕਿ ਇਹ ਜਿਹੜੀ ਮਿੱਟੀ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦੇ ਨਾਲ ਜਿਹੜੀ, ਤਾਂ ਇਸ ਦੇ ਵਿੱਚ ਪੈਰ ਖੁੱਭਦਾ ਹੈ। ਜਿਹੜੇ ਕਿਸਾਨ ਅਕਸਰ ਗੱਲ ਕਰਦੇ ਨੇ ਕਿ ਜਿਹੜੀ ਦਲਦਲ ਹੈ, ਇਸ ਦੇ ਵਿੱਚ ਹਾਲੇ ਟਰੈਕਟਰ ਚਲਾਉਣੇ ਵੀ ਮੁਸ਼ਕਿਲ ਨੇ। ਤਾਂ ਇਹ ਜਿਹੜੀ ਜਗ੍ਹਾ ਤੇ ਮੈਂ ਮੌਜੂਦ ਹਾਂ, ਇਹ ਕੋਈ ਦਰਿਆ ਦਾ ਕਿਨਾਰਾ ਨਹੀਂ, ਬਲਕਿ ਝੋਨੇ ਦੇ ਖੇਤ ਨੇ। ਤੁਸੀਂ ਦੇਖੋ ਕਿ ਇਹ ਝੋਨੇ ਦੀ ਫਸਲ ਹੈ, ਕਿਸ ਤਰੀਕੇ ਦੇ ਨਾਲ ਇਸ ਖੇਤ ਦੇ ਵਿੱਚ ਦਰਿਆ ਦੇ ਪਾਣੀ ਦੇ ਨਾਲ ਜਿਹੜੀ ਮਿੱਟੀ ਹੈ, ਉਸਨੇ ਇਸ ਖੇਤ ਨੂੰ ਜੋ ਹੈ ਅਸੀਂ ਕਹਿ ਸਕਦੇ ਕਿ ਇੱਕ ਮਿੱਟੀ ਦੇ ਟਿੱਬੇ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਤਾਂ ਇਹਨਾਂ ਖੇਤਾਂ ਦੀ ਹਾਲੇ ਜਿਹੜੀ ਸਫਾਈ ਕਰਨੀ ਹੈ, ਉਹ ਵੀ ਕਿਸਾਨਾਂ ਦੇ ਲਈ ਇੱਕ ਵੱਡੀ ਦਿੱਕਤ ਵਾਲਾ ਕੰਮ ਹੈ। ਤੁਸੀਂ ਇੱਧਰ ਦੇਖੋ ਕਿ ਇੱਥੇ ਵੀ ਕਿਸਾਨਾਂ ਵੱਲੋਂ ਇਸ ਪੈਲੀ ਦੇ ਵਿੱਚ ਝੋਨਾ ਬੀਜਿਆ ਹੋਇਆ ਸੀ। ਜਿਹੜੇ ਪੱਠੇ ਬੀਜੇ ਜਾਂਦੇ ਨੇ ਪਸ਼ੂਆਂ ਦੇ ਲਈ, ਉਹ ਵੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਹਰ ਪਾਸੇ ਮਿੱਟੀ ਹੀ ਮਿੱਟੀ ਜਿਹੜੀ ਤੁਹਾਨੂੰ ਨਜ਼ਰ ਆਏਗੀ। ਤਾਂ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿ ਜਿਹੜੀ ਨੀਵੀਂ ਜਗ੍ਹਾ ਸੀ, ਉੱਥੇ ਰਾਵੀ ਦਰਿਆ ਦਾ ਪਾਣੀ ਹਾਲੇ ਵੀ ਤੁਹਾਨੂੰ ਚੱਲਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਦਰਿਆ ਜਿਹੜਾ ਇੱਥੋਂ ਕਈ ਕਿਲੋਮੀਟਰ ਦੂਰ ਹੈ। ਬਿਲਕੁਲ ਸਾਹਮਣੇ ਜਿੱਥੇ ਸੰਘਣੇ ਰੁੱਖ ਨਜ਼ਰ ਆ ਰਹੇ ਨੇ, ਉੱਥੇ ਜਿਹੜਾ ਦਰਿਆ ਉਹ ਵਗਦਾ ਸੀ, ਪਰ ਇੱਕਦਮ ਜਦੋਂ ਬਹੁਤ ਜ਼ਿਆਦਾ ਪਾਣੀ ਡੈਮਾਂ ਤੋਂ ਛੱਡਿਆ ਗਿਆ ਤਾਂ ਦਰਿਆ ਨੇ ਆਪਣਾ ਜਿਹੜਾ ਰੁੱਖ ਹੈ ਉਹ ਬਦਲਿਆ। ਔਰ ਹਾਲਾਤ ਇਹ ਨੇ ਕਿ ਇਸ ਵੇਲੇ ਤੁਸੀਂ ਦੇਖੋ ਕਿ ਸਾਰੇ ਜਿਹੜੇ ਖੇਤ ਨੇ ਉਹ ਜਾਂ ਤਾਂ ਰੇਤ ਦੇ ਨਾਲ ਭਰ ਚੁੱਕੇ ਨੇ ਜਾਂ ਫਿਰ ਇਸ ਤਰੀਕੇ ਦੇ ਨਾਲ ਜਿਹੜੀ ਦਰਿਆਈ ਮਿੱਟੀ ਹੈ ਉਹ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਖੇਤਾਂ ਨੂੰ ਬਰਬਾਦ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਵੀ ਝੋਨੇ ਦਾ ਖੇਤ ਹੈ। ਜ਼ਿਆਦਾਤਰ ਇਹਨਾਂ ਖੇਤਾਂ ਦੇ ਵਿੱਚ ਕਿਸਾਨਾਂ ਵੱਲੋਂ ਝੋਨੇ ਦੀ ਬਿਜਾਈ ਕੀਤੀ ਗਈ ਸੀ, ਪਰ ਝੋਨੇ ਦੀ ਫਸਲ ਜਿਹੜੀ ਹੈ ਉਹ ਤੁਹਾਨੂੰ ਜੇਕਰ ਨਜ਼ਰ ਵੀ ਆਏਗੀ ਤਾਂ ਬਿਲਕੁਲ ਉਸ ਦਾ ਰੰਗ ਬਦਲ ਚੁੱਕਾ ਹੈ, ਕਿਉਂਕਿ ਸਾਰੇ ਦੇ ਸਾਰੇ ਜਿਹੜੇ ਝੋਨੇ ਦੇ ਪੱਕੇ ਸਿੱਟੇ ਨੇ ਉਹ ਪਾਣੀ ਦੇ ਨਾਲ-ਨਾਲ ਇਸ ਮਿੱਟੀ ਦੇ ਵਿੱਚ ਵੀ ਡੁੱਬ ਚੁੱਕੇ ਨੇ। ਤਾਂ ਇਹਨਾਂ ਕਿਸਾਨਾਂ ਦੇ ਲਈ ਬਹੁਤ ਔਖਾ ਸਮਾਂ। ਤੁਸੀਂ ਦੇਖੋ ਸਾਹਮਣੇ ਕਿ ਜਿੱਥੇ-ਜਿੱਥੇ ਵੀ ਨਜ਼ਰ ਜਾਂਦੀ ਹੈ, ਹਰ ਪਾਸੇ ਮਿੱਟੀ ਦੇ ਇੱਕ ਮਾਰੂਥਲ ਵਰਗੀ ਤਸਵੀਰ ਜਿਹੜੀ ਹੈ ਉਹ ਨਜ਼ਰ ਆਉਂਦੀ। ਹਾਲਾਂਕਿ ਸਰਕਾਰ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਕਿਸਾਨ ਦੇ ਖੇਤ ਦੇ ਵਿੱਚ ਮਿੱਟੀ ਜਾਂ ਰੇਤ ਆਈ ਹੈ, ਉਹ ਉਸ ਨੂੰ ਵੇਚ ਸਕੇਗਾ। ਤਾਂ ਸਾਡੇ ਨਾਲ ਨੌਜਵਾਨ ਕਿਸਾਨ ਹੈ, ਉਹ ਤੋਂ ਜਾਣਦੇ ਹਾਂ ਕਿ ਕਿੰਨਾ ਕੁ ਔਖਾ ਕੰਮ ਹੈ। ਵੀਰੇ, ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਦਰਿਆ ਦੀ ਮਿੱਟੀ ਕਈ ਕਈ ਫੁੱਟ ਜਮ੍ਹਾਂ, ਇਸ ਮਿੱਟੀ ਨੂੰ ਕੱਢਣਾ ਕਿੰਨਾ ਕੁ ਕਿਸਾਨ ਦੇ ਲਈ ਔਖਾ? ਕਿਉਂਕਿ ਸਰਕਾਰ ਨੇ ਤਾਂ ਕਹਿਤਾ ਕਿ ਜਿਸ ਦਾ ਖੇਤ ਉਸ ਦੀ ਰੇਤ।
ਨਹੀਂ, ਇਹ ਤਾਂ ਬਹੁਤ ਔਖਾ ਹੈ ਜੀ, ਤੁਸੀਂ ਦੇਖ ਹੀ ਰਹੇ ਜੇ।
ਇਹ ਤੇ ਨਾਮੁਮਕਿਨ ਹੈ, ਨਿਕਲਣੀ ਨਹੀਂ ਕਿਸੇ ਬੰਨੇ ਨੂੰ। ਇਹ ਤਾਂ ਬਹੁਤ ਮਾੜੇ ਹਾਲਾਤ।
ਤੇ ਦਰਿਆ ਜੇਕਰ ਮੈਂ ਗੱਲ ਕਰਾਂ, ਇੱਥੋਂ ਕਿੰਨੀ ਕੁ ਦੂਰ ਸੀ ਔਰ ਇਸ ਵੇਲੇ ਕਿੰਨਾ ਅੱਗੇ ਇਹਨੇ ਆਪਣਾ ਰੁਖ ਬਦਲਿਆ?
ਇੱਥੋਂ ਤਾਂ ਬਹੁਤ ਦੂਰ ਹੀ, ਹੁਣ ਤੇ ਤਕਰੀਬਨ ਇਹ ਤੁਸੀਂ ਦੇਖ ਹੀ ਰਹੇ ਜੀ, ਬਹੁਤ ਨਜ਼ਦੀਕ ਆ ਗਿਆ ਪਿੰਡ।
ਤਾਂ ਬਿਲਕੁਲ ਇਹ ਹਾਲਾਤ ਨੇ, ਗਰਾਊਂਡ ਰਿਐਲਿਟੀ ਜਿਹੜੀ। ਤਾਂ ਅੱਗੇ News18 Punjab ਪਹਿਲੇ ਦਿਨ ਤੋਂ ਹੜ੍ਹਾਂ ਦੇ ਨਾਲ ਜੁੜੀ ਹਰ ਇੱਕ ਜਾਣਕਾਰੀ ਲੋਕਾਂ ਤੱਕ ਪਹੁੰਚਾ ਰਿਹਾ ਆਪਣੇ ਦਰਸ਼ਕਾਂ ਨੂੰ ਔਰ ਸਰਕਾਰ ਨੂੰ ਇੱਕ ਇੱਕ ਜਾਣਕਾਰੀ ਦੇ ਰਿਹਾ। ਤਾਂ ਅੱਜ ਮੈਂ ਪਹੁੰਚਿਆ ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚੱਕ ਦੇ ਵਿੱਚ, ਕਿਉਂਕਿ ਜਦੋਂ ਹੜ੍ਹਾਂ ਦਾ ਜ਼ਿਕਰ ਆਉਂਦਾ ਹੈ ਤਾਂ ਬਹੁਤ ਸਾਰੀ ਬਰਬਾਦੀ ਦੀਆਂ ਤਸਵੀਰਾਂ ਜ਼ਿਹਨ ਦੇ ਵਿੱਚ ਆਉਂਦੀਆਂ ਨੇ, ਪਰ ਇਸ ਵੇਲੇ ਆਖਿਰਕਾਰ ਗਰਾਊਂਡ ਜ਼ੀਰੋ ਤੇ ਹਾਲਾਤ ਕੀ ਨੇ? ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਆਪਣੇ ਪੈਰਾਂ ਤੋਂ ਕਰਦਾ, ਕਿਉਂਕਿ ਇਹ ਜਿਹੜੀ ਮਿੱਟੀ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦੇ ਨਾਲ ਜਿਹੜੀ, ਤਾਂ ਇਸ ਦੇ ਵਿੱਚ ਪੈਰ ਖੁੱਭਦਾ ਹੈ। ਜਿਹੜੇ ਕਿਸਾਨ ਅਕਸਰ ਗੱਲ ਕਰਦੇ ਨੇ ਕਿ ਜਿਹੜੀ ਦਲਦਲ ਹੈ, ਇਸ ਦੇ ਵਿੱਚ ਹਾਲੇ ਟਰੈਕਟਰ ਚਲਾਉਣੇ ਵੀ ਮੁਸ਼ਕਿਲ ਨੇ। ਤਾਂ ਇਹ ਜਿਹੜੀ ਜਗ੍ਹਾ ਤੇ ਮੈਂ ਮੌਜੂਦ ਹਾਂ, ਇਹ ਕੋਈ ਦਰਿਆ ਦਾ ਕਿਨਾਰਾ ਨਹੀਂ ਬਲਕਿ ਝੋਨੇ ਦੇ ਖੇਤ ਨੇ। ਤੁਸੀਂ ਦੇਖੋ ਕਿ ਇਹ ਝੋਨੇ ਦੀ ਫਸਲ ਹੈ, ਕਿਸ ਤਰੀਕੇ ਦੇ ਨਾਲ ਇਸ ਖੇਤ ਦੇ ਵਿੱਚ ਦਰਿਆ ਦੇ ਪਾਣੀ ਦੇ ਨਾਲ ਜਿਹੜੀ ਮਿੱਟੀ ਹੈ, ਉਸਨੇ ਇਸ ਖੇਤ ਨੂੰ ਜੋ ਹੈ ਅਸੀਂ ਕਹਿ ਸਕਦੇ ਕਿ ਇੱਕ ਮਿੱਟੀ ਦੇ ਟਿੱਬੇ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਤਾਂ ਇਹਨਾਂ ਖੇਤਾਂ ਦੀ ਹਾਲੇ ਜਿਹੜੀ ਸਫਾਈ ਕਰਨੀ ਹੈ, ਉਹ ਵੀ ਕਿਸਾਨਾਂ ਦੇ ਲਈ ਇੱਕ ਵੱਡੀ ਦਿੱਕਤ ਵਾਲਾ ਕੰਮ ਹੈ। ਤੁਸੀਂ ਇੱਧਰ ਦੇਖੋ ਕਿ ਇੱਥੇ ਵੀ ਕਿਸਾਨਾਂ ਵੱਲੋਂ ਇਸ ਪੈਲੀ ਦੇ ਵਿੱਚ ਝੋਨਾ ਬੀਜਿਆ ਹੋਇਆ ਸੀ। ਜਿਹੜੇ ਪੱਠੇ ਬੀਜੇ ਜਾਂਦੇ ਨੇ ਪਸ਼ੂਆਂ ਦੇ ਲਈ, ਉਹ ਵੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਹਰ ਪਾਸੇ ਮਿੱਟੀ ਹੀ ਮਿੱਟੀ ਜਿਹੜੀ ਤੁਹਾਨੂੰ ਨਜ਼ਰ ਆਏਗੀ। ਤਾਂ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿ ਜਿਹੜੀ ਨੀਵੀਂ ਜਗ੍ਹਾ ਸੀ, ਉੱਥੇ ਰਾਵੀ ਦਰਿਆ ਦਾ ਪਾਣੀ ਹਾਲੇ ਵੀ ਤੁਹਾਨੂੰ ਚੱਲਦਾ ਹੋਇਆ ਨਜ਼ਰ ਆਏਗਾ, ਹਾਲਾਂਕਿ ਦਰਿਆ ਜਿਹੜਾ ਇੱਥੋਂ ਕਈ ਕਿਲੋਮੀਟਰ ਦੂਰ ਹੈ। ਬਿਲਕੁਲ ਸਾਹਮਣੇ ਜਿੱਥੇ ਸੰਘਣੇ ਰੁੱਖ ਨਜ਼ਰ ਆ ਰਹੇ ਨੇ, ਉੱਥੇ ਜਿਹੜਾ ਦਰਿਆ ਉਹ ਵਗਦਾ ਸੀ, ਪਰ ਇੱਕਦਮ ਜਦੋਂ ਬਹੁਤ ਜ਼ਿਆਦਾ ਪਾਣੀ ਡੈਮਾਂ ਤੋਂ ਛੱਡਿਆ ਗਿਆ ਤਾਂ ਦਰਿਆ ਨੇ ਆਪਣਾ ਜਿਹੜਾ ਰੁੱਖ ਹੈ ਉਹ ਬਦਲਿਆ। ਔਰ ਹਾਲਾਤ ਇਹ ਨੇ ਕਿ ਇਸ ਵੇਲੇ ਤੁਸੀਂ ਦੇਖੋ ਕਿ ਸਾਰੇ ਜਿਹੜੇ ਖੇਤ ਨੇ ਉਹ ਜਾਂ ਤਾਂ ਰੇਤ ਦੇ ਨਾਲ ਭਰ ਚੁੱਕੇ ਨੇ ਜਾਂ ਫਿਰ ਇਸ ਤਰੀਕੇ ਦੇ ਨਾਲ ਜਿਹੜੀ ਦਰਿਆਈ ਮਿੱਟੀ ਹੈ ਉਹ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਖੇਤਾਂ ਨੂੰ ਬਰਬਾਦ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਵੀ ਝੋਨੇ ਦਾ ਖੇਤ ਹੈ। ਜ਼ਿਆਦਾਤਰ ਇਹਨਾਂ ਖੇਤਾਂ ਦੇ ਵਿੱਚ ਕਿਸਾਨਾਂ ਵੱਲੋਂ ਝੋਨੇ ਦੀ ਬਿਜਾਈ ਕੀਤੀ ਗਈ ਸੀ, ਪਰ ਝੋਨੇ ਦੀ ਫਸਲ ਜਿਹੜੀ ਹੈ ਉਹ ਤੁਹਾਨੂੰ ਜੇਕਰ ਨਜ਼ਰ ਵੀ ਆਏਗੀ ਤਾਂ ਬਿਲਕੁਲ ਉਸ ਦਾ ਰੰਗ ਬਦਲ ਚੁੱਕਾ ਹੈ, ਕਿਉਂਕਿ ਸਾਰੇ ਦੇ ਸਾਰੇ ਜਿਹੜੇ ਝੋਨੇ ਦੇ ਪੱਕੇ ਸਿੱਟੇ ਨੇ ਉਹ ਪਾਣੀ ਦੇ ਨਾਲ-ਨਾਲ ਇਸ ਮਿੱਟੀ ਦੇ ਵਿੱਚ ਵੀ ਡੁੱਬ ਚੁੱਕੇ ਨੇ। ਤਾਂ ਇਹਨਾਂ ਕਿਸਾਨਾਂ ਦੇ ਲਈ ਬਹੁਤ ਔਖਾ ਸਮਾਂ। ਤੁਸੀਂ ਦੇਖੋ ਸਾਹਮਣੇ ਕਿ ਜਿੱਥੇ-ਜਿੱਥੇ ਵੀ ਨਜ਼ਰ ਜਾਂਦੀ ਹੈ, ਹਰ ਪਾਸੇ ਮਿੱਟੀ ਦੇ ਇੱਕ ਮਾਰੂਥਲ ਵਰਗੀ ਤਸਵੀਰ ਜਿਹੜੀ ਹੈ ਉਹ ਨਜ਼ਰ ਆਉਂਦੀ। ਹਾਲਾਂਕਿ ਸਰਕਾਰ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਕਿਸਾਨ ਦੇ ਖੇਤ ਦੇ ਵਿੱਚ ਮਿੱਟੀ ਜਾਂ ਰੇਤ ਆਈ ਹੈ, ਉਹ ਉਸ ਨੂੰ ਵੇਚ ਸਕੇਗਾ। ਤਾਂ ਸਾਡੇ ਨਾਲ ਨੌਜਵਾਨ ਕਿਸਾਨ ਹੈ, ਉਹ ਤੋਂ ਜਾਣਦੇ ਹਾਂ ਕਿ ਕਿੰਨਾ ਕੁ ਔਖਾ ਕੰਮ ਹੈ। ਵੀਰੇ, ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਦਰਿਆ ਦੀ ਮਿੱਟੀ ਕਈ ਕਈ ਫੁੱਟ ਜਮ੍ਹਾਂ, ਇਸ ਮਿੱਟੀ ਨੂੰ ਕੱਢਣਾ ਕਿੰਨਾ ਕੁ ਕਿਸਾਨ ਦੇ ਲਈ ਔਖਾ? ਕਿਉਂਕਿ ਸਰਕਾਰ ਨੇ ਤਾਂ ਕਹਿਤਾ ਕਿ ਜਿਸ ਦਾ ਖੇਤ ਉਸ ਦੀ ਰੇਤ।
ਨਹੀਂ, ਇਹ ਤਾਂ ਬਹੁਤ ਔਖਾ ਹੈ, ਤੁਸੀਂ ਦੇਖ ਹੀ ਰਹੇ ਜੇ।
ਇਹ ਤੇ ਨਾਮੁਮਕਿਨ ਨਿਕਲਣੀ ਨਹੀਂ ਕਿਸੇ ਬੰਨੇ ਨੂੰ ਇਹ। ਇਹ ਤਾਂ ਬਹੁਤ ਮਾੜੇ ਹਾਲਾਤ।
ਤੇ ਦਰਿਆ ਜੇਕਰ ਮੈਂ ਗੱਲ ਕਰਾਂ, ਇੱਥੋਂ ਕਿੰਨੀ ਕੁ ਦੂਰ ਸੀ ਔਰ ਇਸ ਵੇਲੇ ਕਿੰਨਾ ਅੱਗੇ ਇਹਨੇ ਆਪਣਾ ਰੁਖ ਬਦਲਿਆ?
ਇੱਥੋਂ ਤਾਂ ਬਹੁਤ ਦੂਰ ਹੀ, ਹੁਣ ਤੇ ਤਕਰੀਬਨ ਇਹ ਤੁਸੀਂ ਦੇਖ ਹੀ ਰਹੇ ਜੀ, ਬਹੁਤ ਨਜ਼ਦੀਕ ਆ ਗਿਆ ਹੈ ਪਿੰਡ।
ਤਾਂ ਬਿਲਕੁਲ ਇਹ ਹਾਲਾਤ ਨੇ, ਗਰਾਊਂਡ ਰਿਐਲਿਟੀ ਜਿਹੜੀ ਤਾਂ ਅੱਗੇ।